ਜੈਫਰੀ ਐਪਸਟੀਨ ਨਾਲ ਜੁੜੀਆਂ ਐਪਸਟੀਨ ਫਾਈਲਜ਼ ਇੱਕ ਵਾਰ ਫਿਰ ਵਿਵਾਦਾਂ 'ਚ ਹਨ। ਭਾਰੀ ਵਿਰੋਧ ਅਤੇ ਚਿੰਤਾਵਾਂ ਦੇ ਬਾਵਜੂਦ ਅਮਰੀਕੀ ਨਿਆਂ ਵਿਭਾਗ ਵੱਲੋਂ ਜਾਰੀ ਕੀਤੀਆਂ ਫਾਈਲਾਂ ਵਿੱਚ ਕਈ ਅਜਿਹੀਆਂ ਤਸਵੀਰਾਂ ਅਤੇ ਵੀਡੀਓਜ਼ ਕਈ ਦਿਨਾਂ ਤੱਕ ਆਨਲਾਈਨ ਰਹੀਆਂ, ਜਿਨ੍ਹਾਂ 'ਚ ਨੰਗਾਪਣ ਅਤੇ ਪੀੜਤਾਂ ਦੀ ਪਛਾਣ ਸਾਫ਼ ਨਜ਼ਰ ਆ ਰਹੀ ਸੀ। ਪੀੜਤਾਂ ਦੇ ਵਕੀਲਾਂ ਦਾ ਕਹਿਣਾ ਹੈ ਕਿ ਹਜ਼ਾਰਾਂ ਦਸਤਾਵੇਜ਼ਾਂ ਵਿੱਚ ਅਜੇ ਵੀ ਅਜਿਹੀਆਂ ਜਾਣਕਾਰੀ ਮੌਜੂਦ ਹੈ ਜੋ ਦਰਜਨਾਂ ਪੀੜਤਾਂ ਦੀ ਪਛਾਣ ਕਰ ਸਕਦੀ ਹੈ। ਹਫ਼ਤੇ ਦੇ ਅਖੀਰ 'ਚ ਪੀੜਤ ਗਰੁੱਪਾਂ ਨੇ ਖੁੱਲ੍ਹ ਕੇ ਇਸ ਮਾਮਲੇ ਤੇ ਇਤਰਾਜ਼ ਜਤਾਇਆ, ਜਦੋਂ ਖੁਲਾਸਾ ਹੋਇਆ ਕਿ ਲਗਭਗ ਚਾਲੀ ਤਸਵੀਰਾਂ ਬਿਨਾਂ ਢੱਕਣ ਰਿਡੈਕਸ਼ਨ ਦੇ ਜਾਰੀ ਕਰ ਦਿੱਤੀਆਂ ਗਈਆਂ। ਨਿਊਯਾਰਕ ਦੇ ਇੱਕ ਜੱਜ ਨੇ ਮਾਮਲੇ ਦੀ ਸੁਣਵਾਈ ਦੌਰਾਨ ਕਿਹਾ ਹੈ ਕਿ ਨਿਆਂ ਵਿਭਾਗ ਨੇ ਇਸ ਗਲਤੀ ਨੂੰ ਤੁਰੰਤ ਠੀਕ ਕਰਨ ਲਈ ਸਹਿਮਤੀ ਦਿੱਤੀ ਹੈ। ਇਸ ਤੋਂ ਬਾਅਦ ਹਜ਼ਾਰਾਂ ਦਸਤਾਵੇਜ਼ ਵੈਬਸਾਈਟ ਤੋਂ ਹਟਾ ਦਿੱਤੇ ਗਏ। ਨਿਆਂ ਵਿਭਾਗ ਨੇ ਦਲੀਲ ਦਿੱਤੀ ਕਿ ਇਹ ਗਲਤੀਆਂ ਤਕਨੀਕੀ ਜਾਂ ਮਨੁੱਖੀ ਭੁੱਲ ਕਾਰਨ ਹੋਈਆਂ। ਹਾਲਾਂਕਿ ਬੀਬੀਸੀ ਵੈਰੀਫਾਈ ਦੀ ਜਾਂਚ ਦੌਰਾਨ ਇਹ ਸਾਹਮਣੇ ਆਇਆ ਕਿ ਐਪਸਟੀਨ ਫਾਈਲਜ਼ ਵਿੱਚੋਂ ਕੁਝ ਤਸਵੀਰਾਂ ਅਜੇ ਵੀ ਆਨਲਾਈਨ ਮੌਜੂਦ ਸਨ, ਜਿਨ੍ਹਾਂ 'ਚ ਨੌਜਵਾਨ ਲੜਕੀਆਂ ਦੇ ਚਿਹਰੇ ਅਤੇ ਸਰੀਰ ਬਿਨਾਂ ਕਿਸੇ ਰਿਡਕਸ਼ਨ ਦੇ ਦਿਖ ਰਹੇ ਸਨ। ਕੁਝ ਦਸਤਾਵੇਜ਼ਾਂ ਵਿੱਚ ਇੱਕੋ ਹੀ ਤਸਵੀਰ ਦੇ ਦੋ ਰੂਪ ਮਿਲੇ। ਇੱਕ 'ਚ ਅਜਿਹਾ ਚਿਹਰਾ ਕਾਲੇ ਬਾਕਸ ਨਾਲ ਢੱਕਿਆ ਹੋਇਆ ਸੀ, ਜਦਕਿ ਦੂਜੇ 'ਚ ਪੂਰੀ ਤਰ੍ਹਾਂ ਖੁੱਲ੍ਹਾ। ਇੱਕ ਹੋਰ ਵੀਡੀਓ ਵਿੱਚ ਇੱਕ ਔਰਤ ਨੂੰ ਕੈਮਰੇ ਅੱਗੇ ਆਪਣੀ ਕਮੀਜ਼ ਚੁੱਕ ਕੇ ਨੰਗਾਪਣ ਦਿਖਾਉਂਦੇ ਹੋਏ ਵੇਖਿਆ ਗਿਆ। ਇਸ ਤਰ੍ਹਾਂ ਦੀ ਸਮੱਗਰੀ ਕਾਰਨ ਪੀੜਤਾਂ ਨੂੰ ਗੰਭੀਰ ਮਾਨਸਿਕ ਅਤੇ ਸਮਾਜਿਕ ਨੁਕਸਾਨ ਪਹੁੰਚਾਉਣ ਦੀ ਗੱਲ ਕੀਤੀ ਜਾ ਰਹੀ ਹੈ। ਪੀੜਤਾਂ ਦੇ ਵਕੀਲ ਬ੍ਰੈਡ ਐਡਵਰਡਜ਼ ਨੇ ਕਿਹਾ ਹੈ ਕਿ ਐਪਸਟੀਨ ਫਾਈਲ ਕਾਰਨ ਹੋਇਆ ਨੁਕਸਾਨ ਅਪੂਰਨਯੋਗ ਹੈ। ਉਹਨਾਂ ਦੱਸਿਆ ਕਿ ਕਈ ਪੀੜਤ ਜੋ ਕਦੇ ਵੀ ਜਨਤਕ ਤੌਰ ਤੇ ਸਾਹਮਣੇ ਨਹੀਂ ਆਏ ਸਨ, ਹੁਣ ਅਚਾਨਕ ਲੋਕਾਂ ਦੇ ਸਾਹਮਣੇ ਆ ਗਏ ਹਨ। ਨਿਆਂ ਵਿਭਾਗ ਦਾ ਕਹਿਣਾ ਹੈ ਕਿ ਉਹ ਹੋਰ ਬੇਨਤੀਆਂ ਦੀ ਜਾਂਚ ਕਰ ਰਿਹਾ ਹੈ ਅਤੇ ਜਿੱਥੇ ਲੋੜ ਹੋਵੇਗੀ ਉੱਥੇ ਹੋਰ ਰਿਡਕਸ਼ਨ ਕੀਤੀ ਜਾਵੇਗੀ। ਪਰ ਪੀੜਤਾਂ ਤੇ ਉਹਨਾਂ ਦੇ ਵਕੀਲਾਂ ਦਾ ਦੋਸ਼ ਹੈ ਕਿ ਐਪਸਟੀਨ ਫਾਈਲ ਦੀ ਗਲਤ ਸੰਭਾਲ ਨੇ ਸੈਂਕੜੇ ਔਰਤਾਂ ਦੀ ਪਰਦੇਦਾਰੀ ਨੂੰ ਹੋਰ ਗੰਭੀਰ ਤੇ ਖਤਰੇ 'ਚ ਪਾ ਦਿੱਤਾ ਹੈ।